Chhina jersey farm Jandi YouTube channel ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਗਰਮੀ ਦਾ ਟਾਈਮ ਆ ਵੀਰੇ, ਠੀਕ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਜਿਹੜੀ ਅੱਜ ਸਕਰੀਨ ਤੇ ਗਾਂ ਦਿਖਾ ਰਹੇ ਹਾਂ, ਆਪਣੇ ਕੋਲ ਪਹਿਲੇ ਸੂਏ ਪਲੂਣ ਵੱਛੀ ਸੂਈ ਆ, ਮਗਰ ਵੀ ਇਹਦੇ ਵੱਛੀ ਹੈ ਜੀ ਬਹੁਤ ਸੋਹਣੀ। ਗਾਂ ਦੀ ਹਾਈਟ ਬਹੁਤ ਜ਼ਿਆਦਾ ਵਾ ਤੇ ਜਰਸੀ ਗਾਂ ਦੇ ਵਿੱਚ ਹੈਗੀ ਆ ਇਹ। ਤੇ ਆਜੋ ਆਪਾਂ ਤੁਹਾਨੂੰ ਖੋਲ ਤੋਰ ਕੇ ਦਿਖਾਉਂਦੇ ਆ ਬੈੜ ਨੂੰ। ਗਾਂ ਦੇ ਥਣ ਅਡਰ ਜਿਹੜਾ ਵਾ, ਰੀਅਰ ਤੇ ਫਰੰਟ ਅਟੈਚਮੈਂਟ ਬਹੁਤ ਹੀ ਸੋਹਣੀ ਹੈ। ਤੇ ਅੱਜ ਗਾਂ ਨੂੰ ਸੂਈ ਨੂੰ ਤਕਰੀਬਨ ਦੋ ਦਿਨ ਹੋਏ ਆ ਜੀ, ਦੂਜਾ ਦਿਨ ਆ ਤੇ ਦਸ ਬਾਰਾਂ ਲੀਟਰ ਬੌਲੀ ਤਿਆਰ ਆ ਜੀ। ਤੇ ਜਿਹੜੀ ਗਾਂ ਇਹ ਆਪਣੀ ਆ ਵੀਹ ਪਲੱਸ ਦੁੱਧ ਕੱਢੂਗੀ ਤੇ ਹਾਲੇ ਨਵੀਂ ਵੱਛੀ ਹੈ ਜੀ। ਇਹਨੂੰ ਖਰੀਦਣ ਦੇ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਸਾਡੇ ਸਕਰੀਨ 'ਤੇ ਫੋਨ ਨੰਬਰ ਦਿੱਤੇ ਹੋਏ ਆ। ਸਾਡਾ ਪਿੰਡ ਹੈਗਾ ਜੀ ਜੰਡੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਤੇ ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਨਵੀਆਂ ਵੀਡੀਓ ਜਿਹੜੀਆਂ ਅਪਡੇਟ ਆ ਉਹ ਤੁਹਾਡੇ ਤੱਕ ਪਹਿਲਾਂ ਪਹੁੰਚਦੀਆਂ ਰਹਿਣ। ਕਮੈਂਟ ਕਰਕੇ ਦੱਸੋ ਬੈੜ ਕਿੱਦਾਂ ਲੱਗੀ। ਇਹਦੇ ਨਾਲ ਦੀਆਂ ਹੋਰ ਵੀ ਸੂਈਆਂ ਹੋਈਆਂ ਜਰਸੀ ਵੱਛੀਆਂ, ਪਹਿਲੇ ਸੂਏ ਪਲੂਣਾ ਤੇ ਗਾਈਆਂ ਜਿਹੜੀਆਂ ਦੁੱਧ 'ਤੇ ਚੱਲਣ ਵਾਲੀਆਂ ਚੰਗੇ, ਉਹ ਸਾਡੇ ਕੋਲ ਹੁੰਦੀਆਂ ਨੇ ਆਲਵੇਜ਼। ਤੁਸੀਂ ਸਾਡੇ ਨਾਲ ਕਾਲ ਕਰ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ ਫਾਰਮ 'ਤੇ, ਦੇਖ ਸਕਦੇ ਹੋ। ਤੇ channel Chhina jersey farm Jandi YouTube channel ਆਪਣਾ ਫੇਸਬੁੱਕ 'ਤੇ ਵੀ ਹੈ ਜੀ, ਇੰਸਟਾਗ੍ਰਾਮ 'ਤੇ ਵੀ ਹੈ, ਫੋਲੋ ਕਰ ਲਿਓ, ਲਾਈਕ ਕਰ ਲਿਓ। ਤੇ ਰੇਟ ਜਿਹੜਾ ਆਪਾਂ ਮੌਕੇ 'ਤੇ ਕਰਾਂਗੇ ਸਾਰਾ ਕੁਛ। ਵੀਡੀਓ ਨੂੰ ਅੰਤ ਤੱਕ ਦੇਖਣ ਦਾ ਧੰਨਵਾਦ ਕਰਦੇ ਹਾਂ। Thank you ਜੀ।